ਹੜ੍ਹ ਕਾਰਨ ਪੰਜਾਬ ਦੇ ਕਈ ਜ਼ਿਲ੍ਹਿਆਂ 'ਚ ਪਾਣੀ ਆ ਚੁੱਕਿਆ ਹੈ। ਉੱਥੇ ਹੀ jalandhar ਜ਼ਿਲ੍ਹੇ ਦੇ ਕੈਂਟ ਹਲਕੇ ਦੇ ਕੁੱਕੜ ਪਿੰਡ ਦੇ ਵਿੱਚ ਚਿੱਟੀ ਵੇਈਂ ਓਵਰਫਲੋ ਹੋ ਚੁੱਕੀ ਹੈ, ਜਿਸ ਕਾਰਨ ਪੂਰਾ ਪਿੰਡ ਪਾਣੀ ਦੀ ਚਪੇਟ ਦੇ ਵਿੱਚ ਆ ਚੁੱਕਿਆ ਹੈ ਤੇ ਲੋਕਾਂ ਦੇ ਖੇਤ ਵੀ ਪਾਣੀ ਦੇ ਵਿੱਚ ਡੁੱਬ ਚੁੱਕੇ ਨੇ। ਜੋ ਕਿਸਾਨਾਂ ਵੱਲੋਂ ਫਸਲਾਂ ਲਗਾਈਆਂ ਹੋਈਆਂ ਸੀ, ਉਹ ਪਾਣੀ 'ਚ ਡੁੱਬਣ ਕਾਰਨ ਬਰਬਾਦ ਹੋ ਚੁੱਕੀ ਹੈ। ਪਿੰਡ ਵਾਸੀਆਂ ਦੇ ਮੁਤਾਬਕ ਪਿੰਡ ਦੇ ਵਿੱਚ ਘੱਟੋ ਘੱਟ ਦਸ ਫੁੱਟ ਦੇ ਕਰੀਬ ਪਾਣੀ ਆ ਚੁੱਕਿਆ ਹੈ। ਹਾਲਾਂਕਿ ਗਨੀਮਤ ਇਹ ਰਹੀ ਹੈ ਕਿ ਹੁਣ ਤੱਕ ਪਾਣੀ ਜਿਹੜਾ ਹੈ ਉਹ ਪਿੰਡ ਦੇ ਅੰਦਰੂਨੀ ਹਿੱਸੇ ਦੇ ਵਿੱਚ ਨਹੀਂ ਪਹੁੰਚਿਆ, ਪਰ ਆਉਣ ਵਾਲੇ ਦਿਨਾਂ ਦੇ ਵਿੱਚ ਜੇ ਪਾਣੀ ਦਾ ਪੱਧਰ ਵੱਧਦਾ ਹੈ ਤਾਂ ਪਿੰਡ 'ਚ ਬਣੇ ਘਰਾਂ 'ਚ ਵੀ ਪਾਣੀ ਪਹੁੰਚ ਸਕਦਾ ਹੈ। ਪਿੰਡ ਦੇ ਹੀ ਰਹਿਣ ਵਾਲੇ ਇਸ ਦੌਰਾਨ ਜਦ ਸੁਖਬੀਰ ਸਿੰਘ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੇ ਵੱਲੋਂ ਕੀ ਕੁਝ ਕਿਹਾ ਗਿਆ, ਤੁਸੀਂ ਵੀ ਇੱਕ ਵਾਰ ਜ਼ਰੂਰ ਸੁਣੋ। Star News Punjabi Tv ਦੇ ਲਈ ਨਰਿੰਦਰ ਗੁਪਤਾ ਦੀ ਰਿਪੋਰਟ।
ਕੀ ਨਾਮ ਜੀ ਤੁਹਾਡਾ?
ਮੇਰਾ ਨਾਮ ਜਸਕਰਨ ਸਿੰਘ ਹੈ।
ਕਿੰਨੇ ਖੇਤ ਡੁੱਬੇ ਨੇ ਤੁਹਾਡੇ ਜੀ?
ਆਪਣੇ ਇਸ ਏਰੀਏ ਜਿੱਥੇ ਆਹ ਪਾਣੀ ਆਇਆ, ਇੱਥੇ ਆਪਣੇ ਚਾਲੀ ਖੇਤ ਡੁੱਬੇ ਆ ਜੀ।
ਅੱਛਾ, ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ?
ਤੁਸੀਂ ਲਾ ਲਓ ਕਾਫੀ ਨੁਕਸਾਨ ਹੈ ਜੀ, ਉਹ ਉਹ ਨਹੀਂ ਪੂਰਾ ਹੋਣ ਵਾਲਾ, ਪਰ ਚਲੋ ਕੁਦਰਤ ਦੀ ਮਾਰ ਲਾ ਲਓ ਤੇ ਬਾਕੀ ਪਰਮਾਤਮਾ ਨੇ ਜੋ ਜਿੱਦਾਂ ਕਰਨਾ ਉਹਨੇ ਕਰਨਾ। ਜਿਹੜਾ ਉਹ ਨੁਕਸਾਨ ਹੋ ਗਿਆ ਤਾਂ ਹੋ ਗਿਆ। ਤੁਸੀਂ ਹੁਣ ਦੇਖੋ, ਤੁਸੀਂ ਆਪਣੇ ਕੈਮਰੇ ਨੂੰ ਦਿਖਾ ਲਓ, ਆ ਜਿਹੜਾ ਮੋਟਰ ਵਾਲਾ ਕਮਰਾ ਪਾਟ ਗਿਆ ਹਨਾ, ਇਹਦੇ ਵਿੱਚ ਜਿਹੜੇ ਪੈਸੇ ਗਏ ਉਹ ਤਾਂ ਗਏ, ਸਾਨੂੰ ਹੋਰ ਲਾਉਣ ਨੂੰ ਸਾਨੂੰ ਮੂਹਰੇ ਬਣ ਗਿਆ ਵੀ ਅਸੀਂ ਇਹਨੂੰ ਬਣਾਵਾਂਗੇ। ਠੀਕ ਹੈ, ਨੁਕਸਾਨ ਬਹੁਤ ਹੋ ਚੁੱਕਾ ਆ, ਪਿੱਛੇ ਵੀ ਹੋ ਚੁੱਕਿਆ, ਜੋ ਅੱਗੇ ਜਿੱਥੇ ਪਾਣੀ ਜਾ ਰਿਹਾ ਉੱਥੇ ਵੀ ਜਾ ਰਿਹਾ, ਕੁੱਕੜ ਪਿੰਡ 'ਚ ਵੀ ਬਹੁਤ ਆ। ਮਤਲਬ ਆਪਾਂ ਇਹਨੂੰ ਆਪਾਂ ਗਿਣ ਕੇ ਨਹੀਂ ਦੱਸ ਸਕਦੇ ਕਿੰਨੇ ਖੇਤ ਇਹ ਕੁੱਕੜ ਪਿੰਡ ਦੇ ਡੁੱਬੇ ਵਾ, ਕਾਫੀ ਏਰੀਆ ਡੁੱਬਾ, ਨਾਲ ਨਾਲ ਹੋਰ ਜਿਹੜੇ ਪਿੰਡ ਆ ਉਹ ਵੀ ਡੁੱਬ ਚੁੱਕੇ ਆ ਤੇ ਉਹਦੇ ਨਾਲ ਨੁਕਸਾਨ ਆ। ਝੋਨੇ ਦੀ ਜਿਹੜੀ ਫਸਲ ਆ ਇਹ ਖਤਮ ਹੋ ਜਾਣੀ ਆ ਤੇ ਖਤਮ ਹੋ ਵੀ ਚੁੱਕੀ ਆ। ਜਿਹੜਾ ਕੁਛ ਰਹਿੰਦਾ ਵਿੱਚੋਂ ਲੱਗਦਾ ਥੋੜਾ ਬਾਲਾ ਹੋ ਜਾਊਗਾ, ਨਹੀਂ ਤਾਂ ਉਹ ਵੀ ਖਤਮ ਹੀ ਆ ਜੇ ਪਾਣੀ ਦੇ ਇਹੀ ਹਾਲਾਤ ਰਹੇ ਤਾਂ।
ਆਸ ਹੈਗਾ ਕੋਈ ਫਸਲ ਤੁਹਾਡੀ
ਭਾਜੀ? ਆਸ ਆਸ ਤਾਂ ਬੰਦਾ ਹਰੇਕ ਕੰਮ ਆਸ ਲਈ ਕਰਦਾ। ਆਸ ਤਾਂ ਸਾਨੂੰ ਇਹ ਵੀ ਹੈ ਜਿਹੜਾ ਡੁੱਬਿਆ ਆ, ਪਰ ਸਾਨੂੰ ਪਤਾ ਉਹ ਦਿਲ ਨੂੰ ਤਸੱਲੀ ਦੇ ਰਹੇ ਆ ਕਿ ਅਸੀਂ ਹਾਂ ਜੀ ਉਹ ਸਾਡਾ ਠੀਕ ਹੋ ਜਾਊਗਾ, ਸ਼ਾਇਦ ਪਾਣੀ ਥੱਲੇ ਉਤਰ ਜਾਊਗਾ। ਪਰ ਆਸ ਉਦਾਂ ਤਾਂ ਅੰਦਰੋਂ ਜੇ ਸੋਚੋ ਤਾਂ ਬੰਦੇ ਨੂੰ ਪਤਾ ਹੀ ਹੁੰਦਾ ਵੀ ਉਹ ਖਤਮ ਹੀ ਆ ਹਨਾ। ਆਸ ਤਾਂ ਇਹੀ ਆ ਵੀ ਮਨ ਹਾਂ ਸ਼ਾਇਦ ਸਾਡਾ ਬਚ ਜਾਊਗਾ ਹਨਾ। ਉਹਦੇ ਲਈ ਤੁਸੀਂ ਇੱਕ ਇੱਕ ਤੁਹਾਡੇ ਕੋਲ ਸਹਾਰਾ ਹੈਗਾ ਵੀ ਹਾਂ ਵੀ ਤੁਸੀਂ ਮੰਨਦੇ ਆ ਵੀ ਸਾਡਾ ਬਚ ਜਾਊਗਾ ਹਨਾ। ਬਾਕੀ ਉਹਦਾ ਬਚਣਾ ਹੈ ਨਹੀਂਗਾ ਜਿਹੜੀ ਹੈਗੀ ਆ, ਪਰ ਉਹ ਆਪਣੇ ਆਪ ਨੂੰ ਤਸੱਲੀ ਦੇਣ ਵਾਲੀ ਗੱਲ ਆ।
ਕੋਈ ਪ੍ਰਸ਼ਾਸਨ ਦਾ ਆਇਆ ਹੁਣ ਤੱਕ?
ਕੋਈ ਨਹੀਂ ਆਇਆ ਜੀ, ਕੋਈ ਨਹੀਂ ਆਇਆ। ਪ੍ਰਸ਼ਾਸਨ ਜਿਹੜਾ ਜਦੋਂ ਆ ਤਾਂ ਹੜ੍ਹ ਦੀ ਪਹਿਲਾਂ ਪ੍ਰਸ਼ਾਸਨ ਕਿੱਥੇ ਗਿਆ ਸੀ? ਉਦੋਂ ਵੀ ਨਹੀਂ ਕੋਈ ਆਇਆ। ਪਹਿਲਾਂ ਵੀ ਦੇਖਣ ਵਾਲੀਆਂ ਚੀਜ਼ਾਂ ਸੀਗੀਆਂ, ਉਹ ਦੇਖਦਾ ਹੀ ਨਹੀਂ ਪ੍ਰਸ਼ਾਸਨ।
ਜਿਹੜੇ ਦੇ ਵਿੱਚ ਕੀ ਹਾਲਾਤ ਨੇ?
ਹਾਲਾਤ ਆ ਕੁੱਕੜ ਪਿੰਡ ਦੇ ਵਿੱਚ ਪਾਣੀ ਬਹੁਤ ਆ ਚੁੱਕਿਆ, ਕਿੱਥੇ ਦਾ ਪਾਣੀ ਹੈ, ਕੀ ਹਾਲਾਤ ਨੇ?
ਹਾਲਾਤ ਤਾਂ ਦੇਖੋ ਜੀ, ਜਿਹੜੀ ਸਾਡੀ ਚਿੱਟੀ ਵੇਈਂ ਆ, ਹਾਲਾਤ ਤੁਸੀਂ ਦੇਖ ਸਕਦੇ ਆ ਵੀ ਜਿੱਥੇ ਪੰਜ ਪੰਜ ਫੁੱਟ ਫਸਲ ਆ, ਪੰਜ ਪੰਜ ਫੁੱਟ ਉੱਤੇ ਪਾਣੀ ਆ। ਹਾਲਾਤ ਮਾੜੇ ਆ, ਪਰ ਫੇਰ ਵੀ ਅਸੀਂ ਭਾਣਾ ਮੰਨਣ ਨੂੰ ਤਿਆਰ ਆ, ਗੁਰੂ ਮਹਾਰਾਜ ਦੀ ਕਿਰਪਾ। ਪਰ ਹਾਲਾਤ ਜੇ ਤੁਸੀਂ ਉੱਦਾਂ ਦੇਖੋ ਜਾਂ ਪੰਜਾਬ ਦਾ ਉਜਾੜਾ ਹੋ ਰਿਹਾ, ਕਿਉਂਕਿ ਮਾਝੇ ਮਾਲ ਮਾਝੇ ਨੂੰ ਤਾਂ ਧੱਕ ਪੈ ਚੁੱਕੀ ਸੀ, ਪਰ ਅੱਜ ਦੁਆਬੇ ਨੂੰ ਵੀ ਬਹੁਤ ਵੱਡੀ ਮਾਰ ਪੈ ਗਈ ਆ। ਇਹ ਚਿੱਟੀ ਵੇਈਂ ਆ ਜਿੱਥੇ ਅਸੀਂ ਖੜੇ ਆ ਤੇ ਤੁਸੀਂ ਦੇਖ ਲਓ ਦਸ ਦਸ ਫੁੱਟ ਇੱਥੇ ਪਾਣੀ ਆ, ਆਪਾਂ ਸੜਕ ਦੇ ਉੱਤੇ ਖੜੇ ਆ ਜੀ। ਹਾਂਜੀ।
ਜੀ, ਤਾਂ ਅਹ, ਕਿੱਥੇ ਅਹ, ਕਿੰਨਾ ਕੁ ਪਾਣੀ ਜਿਹੜਾ ਹੁਣ ਤੱਕ ਆ ਚੁੱਕਿਆ ਹੈਗਾ ਤੇ ਕੀ ਕੀ ਇੱਥੇ ਹਾਲੇ ਤੱਕ ਬਰਬਾਦੀ ਹੋਈ ਹੈ? ਕਿਉਂਕਿ ਫਸਲਾਂ ਤਾਂ ਆਈਆਂ ਹੋਈਆਂ ਨੇ, ਪਸ਼ੂ ਵੀ ਇੱਧਰਲੇ ਪਾਸੇ ਸੀਗੇ, ਕਿਸੇ ਦਾ ਘਰ ਵੀ ਸੀਗਾ ਇੱਧਰਲੇ ਪਾਸੇ।
ਦੇਖੋ, ਕਹਿ ਸਕਦੇ ਜੀ ਘਰ ਸੀਗੇ, ਪਰ ਅਸੀਂ ਸਾਨੂੰ ਪ੍ਰਸ਼ਾਸਨ ਨੇ ਨਹੀਂ ਕੁਛ ਦੱਸਿਆ ਵੀ ਪਾਣੀ ਦਾ ਕਿੱਦਾਂ ਲੈਵਲ ਹੈ। ਸਿਰਫ ਅਸੀਂ ਆਪਣੇ ਤੌਰ ਤੇ ਸਾਰੇ ਜਿਹੜੇ ਜਿੰਨੇ ਵੀ ਸਾਡੇ ਡੇਰਿਆਂ ਤੇ ਸੀ ਉਹਨਾਂ ਨੂੰ ਲੈ ਆਏ ਆ। ਹਾਲਾਤ ਮਤਲਬ ਇਦਾਂ ਦੇ ਆ, ਦੇਖੋ ਗੁੱਜਰ ਭਾਈਚਾਰਾ ਆ, ਸਾਰਾ ਕੁਝ ਡੁੱਬ ਚੁੱਕਾ ਉਹਨਾਂ ਦਾ। ਮਤਲਬ ਪਸ਼ੂ ਇਹ ਆ ਵੀ ਸਮੇਂ ਤੋਂ ਪਹਿਲਾਂ ਸਾਰੇ ਇਕੱਠੇ, ਇਹ ਅਸੀਂ ਆਪ ਕੀਤਾ ਜੀ, ਸਾਡੀ ਕਿਸੇ ਨੇ ਨਹੀਂ ਆ ਕੇ ਬਾਤ ਪੁੱਛੀ, ਕਿਉਂਕਿ ਪ੍ਰਸ਼ਾਸਨ ਸਾਨੂੰ ਰੋਸ ਇਹ ਆ ਵੀ ਪ੍ਰਸ਼ਾਸਨ ਜਿਹੜੇ ਕੰਮ ਅਸੀਂ ਕਰ ਰਹੇ ਪ੍ਰਸ਼ਾਸਨ ਨੂੰ ਕਰਨੇ ਚਾਹੀਦੇ ਸੀ, ਪਰ ਪ੍ਰਸ਼ਾਸਨ ਕਿਉਂਕਿ ਉਹਨਾਂ ਦੀ ਤਾਂ ਨੀਤੀ ਇਹ ਆ ਵੀ ਜ਼ਿਮੀਂਦਾਰ ਭਾਈਚਾਰਾ ਫੇਲ ਕਿੱਦਾਂ ਕਰਨਾ। ਜੇ ਜ਼ਿਮੀਂਦਾਰ ਉਹਨਾਂ ਨੂੰ ਪਤਾ ਵੀ ਜ਼ਿਮੀਂਦਾਰ ਭਾਈਚਾਰਾ ਜੇ ਫੇਲ ਹੋਇਆ ਤੇ ਮਤਲਬ ਸਾਰਾ, ਕਿਉਂਕਿ ਸਾਡਾ ਹੁਣ ਜਿਹੜੀ ਇਹ ਝੋਨੇ ਦੀ ਫਸਲ ਆ, ਇਹ ਸਾਡੇ ਪੰਜਾਬ ਦੀ ਮੇਨ ਫਸਲ ਆ, ਇਹਦੇ ਉੱਤੋਂ ਹੀ ਸਾਰਾ ਕੁਝ, ਕਿਉਂਕਿ ਇਹ ਮਤਲਬ ਇਹ ਜ਼ਿਮੀਂਦਾਰ ਨੂੰ ਬਹੁਤ ਵੱਡੀ ਆ, ਵਧੀਆ ਹੁੰਦਾ ਇਹਦੇ ਨਾਲ। ਪਰ ਗੱਲ ਇਹ ਹੈ ਵੀ ਹੁਣ ਸਾਰੀ ਕੁਝ ਡੁੱਬ ਚੁੱਕੀ, ਹੁਣ ਤਾਂ ਭਾਣਾ ਮੰਨਣ ਵਾਲੀ ਗੱਲ ਹੈ ਜੀ। ਹਾਂਜੀ,
ਅੱਛਾ, ਇਹ ਇਹ ਇਹਦੇ ਨਾਲ ਜਿਹੜਾ ਹੈ ਕਿੰਨੇ ਕੁ ਖੇਤ ਜਿਹੜੇ ਨੇ ਹੁਣ ਤੱਕ ਪਿੰਡਾਂ ਦੇ ਡੁੱਬੇ ਨੇ, ਕਿੰਨਾ ਕੁ ਇਹ ਵਹੀ ਜਿਹੜੀ ਹੈਗੀ ਉਹ ਮਾਰ ਕਰ ਰਹੀ ਹੈ ਤੇ ਇਹ ਪਾਣੀ ਆ ਕਿੱਧਰੋਂ ਰਿਹਾ?
ਦੇਖੋ ਜੀ, ਮੇਰਾ ਖਿਆਲ ਸੌ ਕਿਲੋਮੀਟਰ ਦਾ ਬਈ ਦਾ ਏਰੀਆ ਕਹਿ ਸਕਦੇ ਆ, ਯਾਨੀ ਮੋਟਾ ਮੋਟਾ ਜ਼ਿਆਦਾ ਵੀ ਹੋ ਸਕਦਾ।
ਹੂੰ
ਢਾਈ ਤਿੰਨ ਕਿਲੋਮੀਟਰ ਇਹਦਾ ਲੰਬਾਈ ਆ ਜੀ, ਯਾਨੀ ਚੜਾਈ ਕਹਿ ਸਕਦੇ ਆ।
ਹੂੰ
ਤੇ ਤੁਸੀਂ ਆਪ ਹਜ਼ਾਰਾਂ ਏਕੜ ਤੇ ਮਤਲਬ ਹਜ਼ਾਰਾਂ ਕਰੋੜ, ਯਾਨੀ ਮਤਲਬ ਸੌ ਕਰੋੜ ਦੋ ਸੌ ਕਰੋੜ ਦੀ ਗੱਲ ਨਹੀਂ ਹੋਣਾ ਹੈ।
ਹੂੰ ਹੂੰ
ਕੁੱਕੜ ਪਿੰਡ ਦੇ ਚਾਰ ਪੰਜ ਕਰੋੜ ਆ ਤੇ ਜੇ ਸੱਤਰ ਅੱਸੀ ਕਿਲੋਮੀਟਰ ਕਿੰਨੇ ਪਿੰਡ ਬਣ ਸਕਦੇ ਆ।
ਹੂੰ
ਮਤਲਬ ਜਿਹੜੀ ਪੰਜਾਬ ਦੀ ਨਾ ਮਤਲਬ ਮੇਨ ਚੀਜ਼ ਆ ਜੀ, ਬਹੁਤ ਵੱਡੀ ਸੱਟ ਆ, ਕਿਉਂਕਿ ਜੇ ਫਸਲ ਬਰਬਾਦ ਹੋ ਗਈ ਤਾਂ ਸਾਡਾ ਬਚਣਾ ਕਿਸੇ ਦਾ ਕੁਝ ਨਹੀਂ।
ਹੂੰ
ਪਰ ਸਾਡਾ ਚਲੋ ਅਸੀਂ ਭਾਈਚਾਰੇ ਦੇ ਆਪਣੇ ਤੌਰ ਤੇ, ਕਿਉਂਕਿ ਕਿਸੇ ਦਾ ਚਾਲੀ ਲੱਖ ਦਾ ਨੁਕਸਾਨ, ਕਿਸੇ ਦਾ ਪੰਜਾਹ ਲੱਖ ਦਾ, ਕਿਸੇ ਦਾ ਦਸ ਲੱਖ ਦਾ, ਪਰ ਹੁਣ ਅਸੀਂ ਕੀ ਕਰ ਸਕਦੇ ਹਾਂ, ਕੁਦਰਤੀ ਮਾਰਿਆ, ਭਾਣਾ ਮੰਨਣ ਵਾਲੀ ਗੱਲ ਹੈ ਜੀ ਬਸ। ਹਾਂਜੀ ਹਾਂਜੀ।
ਹੂੰ ਹੂੰ ਅੱਛਾ, ਇਹ ਪਾਣੀ ਕਿੱਧਰੋਂ ਆ ਰਿਹਾ ਜੀ ਚਿੱਟੀ ਵੇਈਂ ਦਾ?
ਇਹ ਪਿੱਛੋਂ ਜੀ ਹਿਮਾਚਲ ਦਾ ਪਾਣੀ ਆ ਰਿਹਾ ਜੀ, ਹਿਮਾਚਲ ਨਵਾਂ ਸ਼ਹਿਰ, ਹੁਸ਼ਿਆਰਪੁਰ, ਗਾਂ ਕਪੂਰਥਲਾ ਨਾ ਕਿ ਮੇਰਾ ਹਰ ਇੱਕ ਪੱਤਰ ਨੂੰ ਟੱਚ ਕਰਦੀ ਜੀ।
ਹੂੰ ਹੂੰ
ਇਹਦੇ ਵਿੱਚ ਇਹ ਨਹੀਂ ਤੁਸੀਂ ਵੀ ਕੁੱਕੜ ਪਿੰਡ ਹੀ ਆ, ਪਿੱਛੇ ਦੇ ਲਓ, ਮੰਨ ਲਓ ਤੁਸੀਂ ਪਿੱਛੇ ਜੇ ਚੈੱਕ ਕਰੋ ਨਵੇਂ ਸ਼ਹਿਰ ਤੋਂ ਮਾਰ ਕਰਦੇ ਇਹ ਕਪੂਰਥਲਾ ਜਮਸ਼ੇਰ ਪਿੰਡ ਤੁਸੀਂ ਦੇਖੋ ਜਾ ਕੇ ਪੁਲ ਤੋਂ ਉੱਤੋਂ ਤੁਹਾਨੂੰ ਪਤਾ ਲੱਗ ਸਕਦਾ ਵੀ ਕਿੰਨੀ ਵੱਡੀ ਮਾਰ ਆ। ਤੇ ਸਾਡੀ ਇਹ ਨਾਕਾਮੀ ਸਰਕਾਰ ਦੀ ਇਹ ਵੀ ਸਾਡਾ ਰਸਤਾ ਵੀ ਬੰਦ ਹੋ ਚੁੱਕਾ।
ਹੂੰ
ਜਦੋਂ ਨਾ ਬਈ ਚੜ੍ਹਦੀ ਰਸਤਾ ਸਾਡਾ ਉਦੋਂ ਹੀ ਬੰਦ ਹੋ ਜਾਂਦਾ।
ਹੂੰ ਹੂੰ
ਮਤਲਬ ਪੁਲ ਤਾਂ ਉੱਚੇ ਬਣਾਓ ਘੱਟੋ ਘੱਟ, ਹੋਰ ਨਹੀਂ ਕੁਝ ਕਰਨਾ, ਲੋਕੀ ਲੰਘਣ ਤਾਂ ਸਹੀ।
ਹੂੰ
ਅੱਜ ਦਸ ਦਿਨ ਹੋ ਗਏ ਰਸਤਾ ਬੰਦ, ਦੁੱਧ ਵਾਲੇ ਕਿੱਦਾਂ ਜਾਣਗੇ, ਬੱਚੇ ਸਕੂਲਾਂ ਨੂੰ ਕਿੱਦਾਂ ਜਾਣਗੇ? ਕੋਈ ਹੈ ਚਾਰੇ ਪਾਸਿਓਂ ਘਿਰਿਆ, ਕੋਈ ਸਰਕਾਰ ਨੇ ਕੀਤਾ, ਕੋਈ ਸਰਕਾਰ ਦੀ ਹੈ ਕੋਈ ਇੱਥੇ ਆ ਕੇ ਫੋਟੋਆਂ ਖਿਚਾਈ ਜਾਂਦੇ।
ਹੂੰ
ਫੋਟੋਆਂ ਖਿਚਾਉਣ ਦੀ ਲੋੜ ਨਹੀਂ, ਫੋਟੋਆਂ ਪਿੰਡਾਂ ਦੇ ਵਿੱਚ ਬਹੁਤ ਲੋਕੀ ਖਿਚਾਉਣ ਵਾਲੇ ਆ। ਮਸਲਾ ਇਹ ਹੈ ਵੀ ਤੁਸੀਂ ਲੋਕਾਂ ਲਈ ਕੀ